ਲਓ ਜੀ, ਕਹਿੰਦੇ ਨੇ ਜੀ ਕੀੜੀ ਦੇ ਘਰ ਨਰੈਣ ਆਏ ਜੀ। ਆਹ ਦੇਖੋ ਜੀ, ਅੱਜ ਸਾਡੇ ਘਰ ਮਾਤਾ ਜੀ ਆਏ ਆ ਔਰ ਮਾਤਾ ਜੀ ਲੈ ਕੇ ਵੀ ਆਏ ਆ ਕੁਝ ਖਾਸ ਚੀਜ਼ ਜੀ। ਆਹ ਤੁਹਾਨੂੰ ਦਿਖਾਉਂਦੇ ਆ। ਮਾਤਾ ਜੀ, ਖੋਲ ਕੇ ਦਿਖਾਓ ਜੀ, ਕਿਆ ਚੀਜ਼ ਹੈ ਜੀ। ਅਸੀਂ ਆਪਣੇ ਦਰਸ਼ਕਾਂ ਨੂੰ, ਸੁਣਨ ਵਾਲਿਆਂ ਨੂੰ, ਦੇਖਣ ਵਾਲਿਆਂ ਨੂੰ ਦਿਖਾਣਾ ਚਾਹੁੰਦੇ ਜੀ। ਦੇਖੋ, ਪਿਆਰ ਮੁਹੱਬਤ ਦੀ ਗੱਲ ਹੈ ਜੀ। ਆਹ ਦੇਖੋ, ਕਚੌਰੀਆਂ ਬਣਾ ਕੇ ਲਿਆਏ ਆ ਮਾਤਾ ਬੀਨਾ ਦੇਵੀ ਜੀ, ਪਿੰਡ ਲੌਦੀ ਮਾਜਰੇ ਤੋਂ ਜੀ। ਆਹ ਦੇਖੋ, ਕਿਆ ਜ਼ਬਰਦਸਤ ਖਸਤਾ ਕਚੌਰੀਆਂ ਅੱਜ ਸਵੇਰੇ ਸਵੇਰੇ ਖਾਣ ਨੂੰ ਮਿਲ ਗਈਆਂ। ਪਿਆਰ ਮੁਹੱਬਤ ਦੀ ਕੋਈ ਕੀਮਤ ਨਹੀਂ ਜੀ ਹੁੰਦੀ। ਬੜਾ ਜ਼ਬਰਦਸਤ ਕੰਮ ਹੈ ਜੀ। ਮਾਤਾ ਜੀ, ਆਹ ਤਾਂ ਕੰਮ ਕਮਾਲ ਦਾ ਕਰਤਾ ਤੁਸੀਂ, ਬਹੁਤ ਹੀ ਵਧੀਆ ਕਚੌਰੀਆਂ। ਅੱਛਾ, ਕਈ ਲੋਕ ਇਹਨੂੰ ਕਚੌਰੀਆਂ ਕਹਿੰਦੇ ਆ, ਕਈ ਕਚੌੜੀਆਂ ਕਹਿੰਦੇ ਆ। ਰਾੜੇ ਨਾਲ ਕਿ ਰਾਰੇ ਨਾਲ, ਕਚੌਰੀਆਂ ਕਿ ਕਚੌੜੀਆਂ?
ਪੁੱਤ, ਪੜ੍ਹੀ ਹੋਈ ਤਾਂ ਹੈ ਨਹੀਂ ਮੈਂ, ਪਰ kachori ਕਹਿੰਦੇ ਆ, kachori.
Kachori ਕਹਿੰਦੇ ਜੀ। ਆਹ ਸੁਣਨ ਵਾਲੇ ਵੀ ਆਪਣੇ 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 ਇਲਾਕੇ 'ਚ ਜਿੱਥੋਂ ਤੁਸੀਂ ਇਹ ਵੀਡੀਓ ਦੇਖ ਰਹੇ ਹੋ, ਦੁਨੀਆ ਭਰ ਦੇ ਵਿੱਚ ਪੰਜਾਬੀਓ ਤੁਸੀਂ ਵੀਡੀਓਜ਼ ਦੇਖਦੇ ਹੋ ਸਾਡੇ, ਤਾਂ ਦੱਸਿਓ ਇਹ ਕਚੌੜੀ ਕਿ kachori ਜੀ। ਚਲੋ ਜੋ ਵੀ ਹੈ, ਮਾਤਾ ਜੀ ਲਿਆਏ ਬੜੇ ਪਿਆਰ ਦੇ ਨਾਲ ਹੈ ਜੀ। ਔਰ ਰੋਪੜ ਜ਼ਿਲ੍ਹੇ ਦਾ ਖਾਸ ਪਿੰਡ ਸਤਲੁਜ ਦਰਿਆ ਦੇ ਕੰਢੇ ਤੇ ਹੈ ਜੀ। ਔਰ ਮਾਤਾ ਬੀਨਾ ਦੇਵੀ ਜੀ ਸਾਡੇ ਘਰ ਹੈ ਜੀ ਕਚੌਰੀਆਂ ਲੈ ਕੇ ਜੀ। ਕਮਾਲ ਦੀ ਗੱਲ ਹੈ। ਮਾਤਾ ਜੀ, ਬਣਾਈਆਂ ਕਿੱਦਾਂ? ਥੋੜਾ ਜਿਹਾ ਬਣਾਉਣ ਦਾ ਤਰੀਕਾ ਦੱਸਿਓ, ਕਿੱਦਾਂ ਬਣਾਈਆਂ ਜੀ ਤੁਸੀਂ ਇਹ?
ਬੇਟਾ, ਆਪਾਂ ਪਹਿਲਾਂ ਆਟਾ ਤਿਆਰ ਕਰ ਲਿਆ। ਉਸ ਤੋਂ ਬਾਅਦ ਤੇਲ ਧਰਤਾ ਪੁੱਤ।
ਅੱਛਾ ਜੀ।
ਗੈਸ ਪਰ। ਤੇਲ ਤਿਆਰ ਹੋ ਗਿਆ, ਆਲੂ ਦਾ ਪਿੱਠੀ ਬਣਾ ਲਈ। ਆਲੂ ਦੀ ਪਿੱਠੀ ਬਣਾ ਕੇ ਸਵਾਦ ਅਨੁਸਾਰ ਆਪਾਂ ਨੇ ਮਸਾਲਾ ਪਾਤਾ।
ਅੱਛਾ, ਆਲੂ ਦੀ ਪਿੱਠੀ ਬਣਾ ਕੇ ਸਵਾਦ ਅਨੁਸਾਰ ਮਸਾਲਾ। ਪਿੱਠੀ ਕਿੱਦਾਂ ਬਣਾਉਂਦੇ ਆ? ਪਿੱਠੀ ਦਾ ਤਰੀਕਾ?
ਪਿੱਠੀ ਆਪਾਂ ਚਾਹੇ ਕੱਦੂਕਸ ਗੈਲ ਕੱਸ ਲਓ, ਚਾਹੇ ਕੋਈ ਆਪਣਾ ਐਸਾ ਕੋਈ ਔਜ਼ਾਰ ਹੋਵੇ ਨਾ, ਉਹਦੇ ਨਾਲ ਪੀਸ ਲੈਣਾ ਹੈ।
ਬੋਇਲ ਕਰਨੇ ਆਲੂ?
ਬੋਇਲ ਕਰਨੇ।
ਬੋਇਲ ਕਰਕੇ, ਅੱਛਾ।
ਬੋਇਲ ਕਰਕੇ ਜੇ ਅੱਧੇ ਕੱਚੇ ਕਰਨੇ ਆ ਤਾਂ ਵੀ ਕੱਦੂਕਸ ਕਰ ਲਓ।
ਅੱਛਾ।
ਪੂਰੇ ਕਰਨੇ ਆ ਤਾਂ ਇਹ ਫੇਰ ਵੀ ਹੋ ਜਾਂਦੇ ਕਿਸੇ ਚੀਜ਼ ਆਪਣਾ।
ਅੱਛਾ।
ਜਿਹੜਾ ਰੋਲ ਹੁੰਦਾ ਹੈ ਗੋਲ, ਉਹਦੇ ਪੀਸ ਲਓ, ਪੀਸ ਲਓ।
ਤੇ ਫਿਰ ਕਿਆ ਪਾਣਾ ਉਹਦੇ ਚ ਨਾਲ?
ਨਾਲ ਪੁੱਤ ਬਸ ਖਾਲੀ ਤੇਲ।
ਅੱਛਾ, ਖਾਲੀ ਤੇਲ।
ਤੇਲ, ਧਨੀਆ ਪਾ ਲਓ kachori 'ਚ ਹਰਿਆ ਹੀ। ਚਾਹੇ ਕਿਸੇ ਨੇ ਪਾਲਕ ਪਾਉਣੀ ਹੈ, ਪਾਲਕ ਪਾ ਲਓ।
ਅੱਛਾ।
ਬਸ ਇਹਦੇ ਨਾਲ ਤਿਆਰ।
ਧਨੀਆ ਪਾ ਲਓ, ਪਾਲਕ ਪਾ ਲਓ, ਇੱਕੋ ਗੱਲ ਹੈ, ਥੋੜੀ ਜਿਹੀ ਹਰਿਆਈ ਜੀ ਹੋ ਜਾਂਦੀ ਹੈ।
ਹਰਿਆਈ ਜਿਹੀ ਹੋ ਜਾਂਦੀ।
ਫਿਰ ਤਿਆਰ ਹੋ ਗਈਆਂ ਜੀ ਫਿਰ, ਹੈ ਜੀ?
ਤਿਆਰ ਹੋ ਗਈਆਂ, ਫਿਰ ਖਾਓ ਹੁਣ।
ਬੜੇ ਪਿਆਰ ਨਾਲ ਲਿਆਏ ਤੁਸੀਂ ਸਾਡੇ ਲਈ, ਸਾਰੇ ਪਰਿਵਾਰ ਦੇ ਲਈ। ਔਰ ਦੇਖੋ ਅੱਜ ਖਾਵਾਂਗੇ। ਔਰ ਦੇਖੋ ਜੀ, ਖਾਸ ਗੱਲ ਤੁਹਾਨੂੰ ਦੱਸ ਦਈਏ ਜੀ, ਮਾਤਾ ਜੀ ਬੜੇ ਮਾਹਰ ਹੈ ਹਰੇਕ ਚੀਜ਼ ਬਣਾਉਣ ਦੇ ਜੀ। ਅੱਜ ਕੱਲ ਗੁਲਗੁਲੇ ਪੂੜੇ ਵੀ ਬਣਦੇ ਆ ਨਾ ਜੀ?
ਪੂੜੇ ਵੀ ਬਣਾ ਲੈਂਦੇ ਆ ਬੇਟਾ।
ਸਾਉਣ ਦਾ ਮਹੀਨਾ ਸ਼ੁਰੂ ਹੋ ਗਿਆ ਫਿਰ।
ਹੁਣ ਪੂੜੇ ਆਉਂਗੇ ਤੁਹਾਨੂੰ ਐਤਵਾਰ ਨੂੰ ਕਿਸੇ ਨੂੰ ਦਿਨ।
ਅੱਛਾ।
ਖੀਰ ਪੂੜੇ।
ਖੀਰ ਪੂੜੇ ਦੀ।
ਹਾਂਜੀ।
ਲਓ ਜੀ ਪੰਜਾਬੀਓ ਜੀ, ਇੱਕ ਤੋਂ ਬਾਅਦ ਇੱਕ ਵਲੌਗਸ ਤੁਹਾਨੂੰ ਵੇਖਣ ਨੂੰ ਮਿਲਣਗੇ ਮਾਤਾ ਬੀਨਾ ਦੇਵੀ ਜੀ, ਔਰ ਬੜੇ ਜ਼ਬਰਦਸਤ ਜਿਹੜੇ ਹੈ ਇਹ ਕੁਕਿੰਗ ਕਰਦੇ ਹੈ। ਔਰ ਦੇਸੀ ਪੰਜਾਬੀ ਵਿਰਸੇ ਦੀਆਂ ਚੀਜ਼ਾਂ ਦੇ ਵਿੱਚ ਆਹ ਦੇਖੋ ਜੀ ਇੱਕ ਖਾਸ ਚੀਜ਼, ਔਰ ਪੂੜੇ ਵੀ ਬਣਾਉਣੇ ਆਪਾਂ ਜੀ।
ਪੂੜੇ ਬਣਾ ਕੇ ਤਿਆਰ ਕਰਕੇ ਲੈ ਕੇ ਆਓ, ਇੱਥੇ ਹੀ ਬਣਾ ਲੂੰਗੇ ਨਹੀਂ?
ਹਾਂ, ਇੱਥੇ ਬਣਾ ਲਾਂਗੇ, ਘਰ ਬਣਾ ਲਾਂਗੇ, ਤੁਹਾਡੇ ਕੋਲ ਬਣਾ ਲਾਂਗੇ, ਉਹ ਦੇਸੀ ਚੁੱਲ੍ਹੇ ਤੇ ਬਣਾ ਲਾਂਗੇ।
ਦੇਸੀ ਚੁੱਲ੍ਹੇ ਪਰ ਵੀ ਬਣਾਉਂਦੇ ਪੁੱਤ, ਮੈਂ ਦੇਸੀ ਚੁੱਲ੍ਹਾ ਹੀ ਵਰਤਦੀ ਹਾਂ ਜ਼ਿਆਦਾਤਰ।
ਅੱਛਾ, ਦੇਸੀ ਚੁੱਲ੍ਹਾ ਹੀ ਵਰਤਦੇ ਆ।
ਮੱਕੀ ਰੋਟੀ ਬਣਾ ਕੇ ਦੇਸੀ ਚੁੱਲ੍ਹੇ ਪਰ ਮੇਰੀ ਬੇਟੀ ਨੂੰ ਲਿਆਉਂਦੀ ਮੈਂ ਆਪਣੀ ਨੂੰ।
ਅੱਛਾ, ਠੀਕ ਹੈ। ਅੱਛਾ, ਕਚੌਰੀਆਂ ਖਾਣੀਆਂ ਕਾਹਦੇ ਗੈਲ ਹੈ ਇਹ?
ਇਹ ਜੋ ਦਹੀਂ ਖਾ ਲਓ, ਮੱਖਣ ਗੈਲ ਖਾ ਲਓ।
ਅੱਛਾ।
ਮਲਾਈ ਗੈਲ ਖਾ ਲਓ, ਸੌਸ ਗੈਲ ਖਾ ਲਓ।
ਅੱਛਾ।
ਆਪਣੀ ਚੋਇਸ ਹੈ।
ਆਹ ਦੇਖੋ ਜੀ, ਹੁਣ ਚਾਹੇ ਸੌਸ ਨਾਲ ਖਾ ਲਓ, ਦਹੀਂ ਨਾਲ ਖਾ ਲਓ, ਮਲਾਈ ਨਾਲ ਖਾ ਲਓ, ਮੱਖਣ ਨਾਲ ਖਾ ਲਓ। ਹਾਂਜੀ, ਆਹ ਦੇਖੋ, ਤੁਸੀਂ ਦੇਖੋ ਜੀ ਕਿਸ ਤਰੀਕੇ ਨਾਲ ਖਾਂਦੇ ਆ। ਦੇਖੋ, ਜਿੱਥੋਂ ਵੀ ਤੁਸੀਂ ਵਲੌਗ ਦੇਖ ਰਹੇ ਹੋ, ਜਿਸ ਜ਼ਿਲ੍ਹੇ 'ਚੋਂ ਵਲੌਗ ਦੇਖ ਰਹੇ ਹੋ, ਦੁਨੀਆ ਭਰ ਦੇ ਕਿਸੇ ਵੀ ਖਿੱਤੇ 'ਚੋਂ ਤੁਸੀਂ ਵਲੌਗ ਦੇਖ ਰਹੇ ਹੋ, ਤੁਸੀਂ ਦੱਸੋ ਤੁਸੀਂ ਕਚੌੜੀਆਂ ਕਿੱਦਾਂ ਖਾਂਦੇ ਹੋ। ਔਰ ਜੇਕਰ ਤੁਹਾਡੇ ਸ਼ਹਿਰ ਦੇ ਵਿੱਚ ਕੋਈ ਮਸ਼ਹੂਰ ਕਚੌੜੀਆਂ ਵਾਲੀ ਦੁਕਾਨ ਹੈਗੀ ਜੀ, ਫੇਰ ਗੱਲ ਆ ਗਈ ਜੀ ਕਚੌੜੀ ਕੇ ਕਚੌਰੀ ਜੀ। ਦੇਖੋ, ਕਮੈਂਟ ਇਸ ਗੱਲ ਦੇ ਉੱਤੇ ਵੀ ਤੁਸੀਂ ਕਰਿਓ, ਜੇਕਰ ਤੁਹਾਡੇ ਸ਼ਹਿਰ ਦੇ ਵਿੱਚ, ਤੁਹਾਡੇ ਪਿੰਡ ਦੇ ਵਿੱਚ, ਤੁਹਾਡੇ ਇਲਾਕੇ ਦੇ ਵਿੱਚ ਕਚੌਰੀਆਂ ਵਾਲੀ ਕੋਈ ਦੁਕਾਨ ਹੈਗੀ ਹੈ ਨਾ ਜੀ, ਤਾਂ ਉਸ ਦਾ ਨਾਂ ਵੀ ਜ਼ਰੂਰ ਲਿਖਿਓ ਜੀ। ਆਹ ਤਾਂ ਜੀ ਦੇਖੋ, ਬੜੀ ਜ਼ਬਰਦਸਤ ਚੀਜ਼ ਪੇਸ਼ ਕਰਤੀ ਤੁਸੀਂ, ਬਹੁਤ ਵਧੀਆ ਲੱਗਿਆ ਜੀ। ਔਰ ਦੇਖੋ, ਅੱਜ ਸਵਾਦ ਨਾਲ ਖਾਵਾਂਗੇ ਅਸੀਂ, ਚਾਹ ਦੇ ਨਾਲ ਖਾਣੀ ਹੈ ਅੱਜ।
ਖਾਣੀ ਹੈ।
ਹਾਂਜੀ, ਚਾਹ ਦੇ ਨਾਲ ਖਾਵਾਂਗੇ।
ਖਾ ਸਕਦੇ ਹੋ ਪੁੱਤ।
ਹਾਂਜੀ।
ਬਹੁਤ ਖੁਸ਼। ਖਾ ਸਕਦੇ।